ਉਹ ਨਹੀਂ ਨਹੀਂ, ਮੈਂ ਤੁਹਾਡੇ ਮੁੰਡੇ ਨੂੰ ਮਾੜਾ ਨਹੀਂ ਕਹਿਣ ਆਈ। ਉਹ ਸਗੋਂ ਦੀ ਕੁੜੀਏ, ਮੈਂ ਤਾਂ ਤੇਰੇ ਭਰਾ ਦਾ ਰਿਸ਼ਤਾ ਲੈ ਕੇ ਆਈ ਆ, ਝੱਟ ਮੰਗਣੀ ਤੇ ਪੱਟ ਵਿਆਹ।
ਨਾ ਤੁਹਾਡੇ ਭਰਾ ਦੇ ਦਿਮਾਗ 'ਚ ਕੋਈ ਨੁਕਸ ਪੈ ਗਿਆ ਸੀ ਜਾਂ ਕੋਈ ਨਸ਼ਾ ਪੱਤਾ ਵੱਧ ਕਰ ਲਿਆ ਸੀ ਜਿਹੜਾ ਇੱਧਰ ਉੱਧਰ ਚਲਾ ਗਿਆ? ਕੋਈ ਤਾਂ ਗੱਲ ਹੋਊਗੀ।
ਤੇ ਜੇ ਆਂਟੀ ਰਿਸ਼ਤਾ ਪੱਕਾ ਨਾ ਨਾ ਹੋਇਆ, ਪੈਸੇ ਤਿਆਰ ਰੱਖਿਓ, ਨਹੀਂ ਤੇ ਫਿਰ ਸਾਡੇ ਵੱਲੋਂ ਤਾਰਾ ਤਿਆਰ ਹੀ ਆ।
ਮੈਂ ਵੀ ਕਵਾਂ ਸਾਡਾ ਕੋਈ ਕੰਮ ਹੋਵੇ ਤੇ ਉਹਦੇ ਵਿੱਚ ਵਿਘਨ ਨਾ ਪਵੇ, ਏਦਾਂ ਕਦੀ ਹੋ ਹੀ ਨਹੀਂ ਸਕਦਾ। ਆ ਕੇ ਐਵੇਂ ਭੰਗੜਾ ਪਵਾ ਦਿੱਤਾ। ਮੁੱਦੇ ਦੀ ਗੱਲ ਤਾਂ ਤੁਸੀਂ ਹੁਣ ਦੱਸੀ ਆ।
ਤੇ ਖਿਜਣਾ ਨਹੀਂ ਮੈਂ ਨਾ ਖਿਜਾ ਨਾ। ਇੱਕ ਤਾਂ ਤੂੰ ਜਿੱਦ ਕੀਤੀ ਕਿ ਵੀਰੇ ਮੈਨੂੰ ਹੁਣੇ ਲੈ ਕੇ ਚੱਲ, ਕੁੜੀ ਦਿਖਾ ਕੇ ਲਿਆ। ਤੈਨੂੰ ਮੈਂ ਕੁੜੀ ਦਿਖਾ ਕੇ ਲਿਆਂਦੀ ਐ। ਹੈਂ, ਉਹਦੀ ਗਲੀ 'ਚ ਰਿਸਕ ਨਾਲ ਗੇੜੀ ਵੀ ਮਾਰ ਕੇ ਆਂਦੀ ਐ। ਸ਼ੁਕਰ ਕਰ ਕਿਸਮਤ ਚੰਗੀ ਸੀ ਵੀ ਉਹ ਬਾਹਰ ਖੜੀ ਸੀਗੀ, ਤੂੰ ਦੇਖ ਲਿਆ, ਮੈਂ ਦੇਖ ਲਿਆ। ਤੇ ਉਸ ਤੋਂ ਬਾਅਦ ਨਾ ਤੂੰ ਰਾਤੀ ਕੋਈ ਗੱਲ ਕੀਤੀ ਐ ਤੇ ਨਾ ਤੂੰ ਸਵੇਰ ਦੀ ਹੁਣ ਗੱਲ ਕੀਤੀ ਐ।
ਹਾਂ ਠੀਕ ਆ, ਅੱਜ ਆਪਣੇ ਹੋਏ ਬੇਗਾਨੇ, ਭਰਜਾਈ ਆਈ ਨਹੀਂ ਤੇ ਗੁਲਾਮ ਬਣਨ ਨੂੰ ਵੇਖ ਪਹਿਲਾਂ ਹੀ ਤਿਆਰ ਬੈਠਾ। ਪਰ ਇੱਕ ਗੱਲ ਯਾਦ ਰੱਖੀ ਵੀਰੇ, ਜਿੰਨਾ ਚਿਰ ਮੈਂ ਨਹੀਂ ਨਾ ਹੰਮੀ ਭਰਦੀ, ਨਾ ਤੇ ਤੇਰੀ ਅਰੇਂਜ ਮੈਰਿਜ ਹੋਣੀ ਆ ਤੇ ਨਾ ਲਵ ਮੈਰਿਜ।
ਹੂੰ ਮੰਮੀ, ਅੱਜ ਪਰੌਂਠਿਆਂ ਨੇ ਸਵਾਦ ਕਿਉਂ ਲੱਗਦੇ ਪਏ ਨੇ?
ਖਾ ਲਾ ਖਾ ਲਾ, ਇੱਕ ਹੋਰ ਖਾ ਲਾ। ਅੱਗੇ ਨਾ ਇੱਕ ਖਾਨੀ ਆ, ਅੱਜ ਦੋ ਖਾਈ। ਕੀ ਪਤਾ ਐਦੂ ਬਾਅਦ ਮਾਂ ਦੇ ਹੱਥ ਦੇ ਪਰੌਂਠੇ ਕਦੋਂ ਨਸੀਬ ਹੋਣ ਤੈਨੂੰ।
ਜੇ ਤੁਸੀਂ ਹੁਣ ਇਹੋ ਜਿਹੀਆਂ ਗੱਲਾਂ ਕਰਨੀਆਂ ਨਾ, ਆਹ ਲਓ ਫੜੋ, ਮੈਂ ਨਹੀਂ ਖਾਣੀ ਕੋਈ ਰੋਟੀ ਰੋਟੀ।
ਉਹ ਖਾ ਲਾ, ਮੈਂ ਤਾਂ ਨਾ ਇੱਕ ਤੇਰੇ ਨਾਲ ਗੱਲ ਕਰਨੀ ਸੀ, ਤਾਂ ਨਾ ਮੈਂ ਉਹ ਗੱਲ ਸੋਚ ਕੇ ਤੈਨੂੰ ਕਹਿ ਦਿੱਤਾ ਵੀ ਮਾਂ ਦੇ ਹੱਥ ਦੀ ਰੋਟੀ ਪਤਾ ਨਹੀਂ ਤੈਨੂੰ ਕਦੋਂ ਨਸੀਬ ਹੋਣੀ ਆ।
ਹੂੰ, ਬੋਲੀ ਜੇ ਤੁਸੀਂ ਜੋ ਬੋਲਣਾ ਆ। ਇੰਨਾ ਸਵਾਦ ਪਰੌਂਠਾ ਬਣਾਇਆ, ਮੇਰਾ ਪਰੌਂਠਾ ਹੀ ਠੰਡਾ ਕਰਕੇ ਰੱਖ ਦਿੱਤਾ।
ਰਾਧਿਕਾ, ਮੇਰੀ ਨਾ ਇੱਕ ਗੱਲ ਸੁਣ ਪੁੱਤ, ਗੱਲ ਤੇ ਨਾ ਆਰਾਮ ਨਾਲ ਗੌਰ ਕਰੀ ਤੇ ਸਮਝੀ, ਪਰ ਗੁੱਸਾ ਨਾ ਕਰੀ।
ਹਾਂਜੀ ਹਾਂਜੀ, ਦੱਸੋ ਕੀ ਹੋਇਆ?
ਤੇਰੀ ਭੂਆ ਨਾ ਤੇਰਾ ਵਿਆਹ ਕਰਨ ਨੂੰ ਫਿਰਦੀ ਆ। ਪਹਿਲਾਂ ਤਾਂ ਮੈਂ ਉਹਦੀ ਗੱਲ ਮੰਨਦੀ ਨਹੀਂ ਸੀ, ਪਰ ਹੁਣ ਨਾ ਮੈਂ ਉਹਦੀ ਗੱਲ ਦੇ ਹੱਕ ਵਿੱਚ ਹੈਗੀ ਆ।
ਮੇਨ ਮੇਨ ਕਰਜ਼ਾ ਤਾਂ ਉਤਰ ਗਿਆ ਮੰਮੀ, ਇੱਕ ਸਕੂਟਰੀ ਵਾਲੇ ਦਾ, ਇੱਕ ਕਮੇਟੀ ਵਾਲੀ ਦਾ। ਹੁਣ ਆਪਣੇ ਕੋਲ ਕੀ ਰਹਿ ਗਿਆ? ਰਜਿਸਟਰੀ ਛੁਡਾਉਣੀ ਹੈ, ਗੋਲਡ ਛੁਡਾਉਣਾ। ਹੁਣ ਤੁਸੀਂ ਸੋਚਦੇ ਹੋ ਕਿ ਮੈਂ ਉਹ ਕੰਮ ਕਰਕੇ ਆਪੇ ਹੌਲੀ ਹੌਲੀ ਛੁਡਾ ਲਾਂਗੀ ਤੇ ਰਾਧਿਕਾ ਨੂੰ ਵਿਆਹ ਕਰਕੇ ਤੋਰ ਦੇਣੀ ਆ।
ਹਾਂ ਹਾਂ, ਇਹ ਤਾਂ ਮੈਂ ਸੋਚਦੀ ਪਈ ਆ, ਪਰ ਇਹਦੇ ਨਾਲ ਨਾਲ ਨਾ ਮੈਂ ਇਹ ਵੀ ਸੋਚਦੀ ਪਈ ਆ ਕਿ ਜੋਬ ਮੈਂ ਤੇਰੇ ਤੋਂ ਕਰਾਉਣੀ ਨਹੀਂ, ਫਿਰ ਤੂੰ ਘਰ ਗ੍ਰਹਿਸਤੀ ਸੰਭਾਲ ਆਪਣੀ।
ਮੰਮੀ, ਤੁਸੀਂ ਜੋ ਵੀ ਸੋਚਿਆ ਨਾ, ਵੈਸੇ ਤਾਂ ਸਹੀ ਸੋਚਿਆ, ਪਰ ਮੈਂ ਨਾ ਬਸ ਇਹੀ ਸੋਚੀ ਬੈਠੀ ਆ ਵੀ ਅੱਗੋਂ ਹੁਣ ਜ਼ਿੰਦਗੀ 'ਚ ਜੇ ਕੁਝ ਕਰਨਾ ਨਾ, ਡੈਡੀ ਮੇਰੇ ਆਊਗੇ ਤਾਂ ਹੀ ਕੁਝ ਕਰਨਾ, ਨਹੀਂ ਤਾਂ ਉਹਨਾਂ ਦੀ ਵੇਟ ਹੀ ਕਰਨੀ ਹੈ।
ਜਿਹੜਾ ਪੁੱਤ ਡੇਢ ਸਾਲ ਤੋਂ ਨਹੀਂ ਆਇਆ, ਉਹ ਹੁਣ ਕਿੱਥੇ ਆ ਜਾਊਗਾ? ਨਾ ਤਾਂ ਡੇਢ ਸਾਲ ਦੇ ਵਿੱਚ ਤੇਰੇ ਪਿਓ ਨੇ ਆਪਣੇ ਲਈ ਕੋਈ ਮਦਦ ਭੇਜੀ, ਨਾ ਕੋਈ ਹਾਲ ਚਾਲ ਪੁੱਛਿਆ, ਨਾ ਕੋਈ ਗੇੜਾ ਹੀ ਮਾਰਿਆ ਉਹਨੇ।
ਮੇਰੇ ਨਾਲੋਂ ਵੱਧ ਨਾ ਉਹ ਤੇਰਾ ਕਰਦਾ ਸੀ। ਹੋਰ ਨਾ ਸਹੀ, ਬਾਹਰ ਆਨੀ ਬਹਾਨੀ ਤੈਨੂੰ ਬੁਲਾ ਕੇ ਮਿਲ ਲੈਂਦਾ। ਕੱਲ ਨਾ ਤੈਨੂੰ ਦੇਖਣ ਵਾਲੇ ਆ ਰਹੇ ਨੇ, ਜੇ ਗੱਲ ਪੱਕੀ ਹੋਈ ਤਾਂ ਮੈਂ ਤੈਨੂੰ ਤੋਰ ਦੇਣਾ। ਤੈਨੂੰ ਇਸ ਗੱਲ ਦੇ ਵਿੱਚ ਹਰਜ ਤਾਂ ਨਹੀਂ ਹੈਗਾ?
ਲੈ ਦੱਸ, ਕੱਲ ਕਦੋਂ ਬੁਲਾਇਆ ਉਹਨਾਂ ਨੂੰ? ਹੁਣੇ ਹੀ ਬੁਲਾ ਲੈਂਦੇ ਆ, ਹੁਣੇ ਲੈ ਜਾਂਦੇ ਮੈਨੂੰ ਨਾਲ। ਜ਼ਿਆਦਾ ਕਾਹਲੀ ਪਈ ਹੋਈ ਤੁਹਾਨੂੰ। ਦੇਖਣ ਵਾਲਿਆਂ ਨੂੰ ਬੁਲਾ ਵੀ ਲਿਆ, ਮੇਰੇ ਵਿਆਹ ਦੀ ਵੀ ਗੱਲ ਤੁਰ ਗਈ, ਪਰ ਮੈਨੂੰ ਪਤਾ ਹੀ ਨਹੀਂ।
ਜਿੱਦੀ ਦਾ ਨਹੀਂ ਹੁੰਦਾ ਰਾਧਿਕਾ, ਸਮਝੀ ਦੀ ਹੁੰਦੀ ਆ ਗੱਲ ਨੂੰ। ਆਪਾਂ ਇੰਨਾ ਚਿਰ ਦੁੱਖਾਂ ਭਰੀ ਜ਼ਿੰਦਗੀ ਕਿਵੇਂ ਕੱਢਾਂਗੇ? ਉਹ ਮੇਰੀ ਤਾਂ ਜ਼ਿੰਦਗੀ ਨਰਕ ਬਣੀ ਬਣੀ ਆ, ਤੂੰ ਤਾਂ ਨਾ ਆਪਣੀ ਬਣਾ।
ਆਹੋ, ਆਪਣੀ ਨਹੀਂ ਨਾ ਜੰਮੀ ਤਾਂ ਕਰਕੇ ਤੋਰਦੇ ਪਿਓ ਫਟਾਫਟ। ਇਹੀ ਆਪ ਦੀ ਜੰਮੀ ਹੁੰਦੀ ਨਾ, ਸਾਰਾ ਕੁਝ ਸੋਚ ਸਮਝ ਕੇ, ਸਾਰਾ ਕੁਝ ਦੇਖ ਕੇ ਵਿਆਹ ਕਰਨਾ ਸੀ।
ਨਾ ਇਹਦੇ ਵਿੱਚ ਬਗਾਨੀ ਜੰਮੀ ਤੇ ਆਪਣੀ ਜੰਮੀ ਦਾ ਕੀ ਰੋਲ ਆ ਭਲਾ? ਰਿਸ਼ਤਾ ਨਾ ਤੇਰੀ ਭੂਆ ਕਰਾ ਰਹੀ ਆ ਤੇ ਮੈਂ ਸਾਰਾ ਕੁਝ ਸੋਚ ਸਮਝ ਕੇ ਕਰਨਾ, ਐ ਤੈਨੂੰ ਸੁੱਟ ਦੇਣਾ। ਜੇ ਤੈਨੂੰ ਰਿਸ਼ਤਾ ਪਸੰਦ ਹੋਇਆ ਨਾ ਤਾਂ ਹੀ ਤੋਰੂੰਗੀ, ਐ ਤੈਨੂੰ ਨਾ ਮੈਂ ਕੱਢਣ ਨਹੀਂ ਲੱਗੀ ਹੈਗੀ ਘਰੋਂ, ਕੋਈ ਸਿੱਟੀ ਨਹੀਂ ਹੋਈ ਤੂੰ ਮੈਨੂੰ। ਨਾਲੇ ਜੇ ਤੂੰ ਵਿਆਹ ਕਰਾ ਲੇਂਗੀ ਨਾ ਤੇ ਮੈਨੂੰ ਇਹ ਰਹਿਣਾ ਕਿ ਤੂੰ ਆਪਣੇ ਘਰੇ ਰਾਜੀ ਖੁਸ਼ੀ ਵਸਦੀ ਪਈ ਆ, ਤੇ ਮੈਂ ਵੀ ਭੱਜ ਭੱਜ ਕੇ ਕੰਮ ਕਰੂੰਗੀ, ਜਿਹੜਾ ਭੋਰਾ ਕਰਜ਼ਾ ਉਹ ਵੀ ਉਤਰ ਜੂਗਾ। ਤੇ ਨਾਲੇ ਆਪਾਂ ਮਾਵਾਂ ਧੀਆਂ ਰਿਸ਼ਤਾ ਤੋੜਨ ਨਹੀਂ ਲੱਗੀਆਂ, ਆਉਂਦੀਆਂ ਜਾਂਦੀਆਂ ਰਹਿਣਾ।
ਨਾ ਮਾਤਾ, ਮੈਨੂੰ ਇੱਕ ਗੱਲ ਦੱਸ, ਜਿਹੜੀ ਕਾਹਲੀ ਪਈ ਆ ਮੈਨੂੰ ਤੋਰਨ ਦੀ, ਉਹੀ ਆਪਾਂ ਜੇ ਰਲ ਮਿਲ ਕੇ ਦੋਨੋਂ ਜਣੀਆਂ ਕੰਮ ਕਰਕੇ ਕਰਜ਼ਾ ਲਾ ਲਾਂਗੀਆਂ ਤੇ ਕੀ ਹੋ ਜਾਊਗਾ? ਤੁਹਾਨੂੰ ਪਤਾ ਡੈਡੀ ਦੇ ਕਿੰਨੇ ਚਾਅ ਸੀਗੇ ਵੀ ਹਾਂ ਮੈਂ ਆਪਣੇ ਪੁੱਤ ਦਾ ਐਂ ਵਿਆਹ ਕਰਨਾ, ਆਹ ਕਰਾਂਗੇ, ਉਹ ਕਰਾਂਗੇ। ਕਾਹਤੋਂ ਇੱਦਾਂ ਕਰਦੀ ਪਈ ਆ? ਵੇਟ ਕਰਨ ਦੇ ਹਾਂ ਡੈਡੀ ਦਾ।
ਨਾ ਤੈਨੂੰ ਯਾਦ ਆ ਜਦੋਂ ਤੇਰਾ ਬਾਪੂ ਘਰ ਛੱਡ ਕੇ ਗਿਆ ਸੀ ਤਾਂ ਉਹ ਕਾਗਜ਼ ਤੇ ਕੁਝ ਲਿਖ ਕੇ ਗਿਆ ਸੀ ਤੇ ਮੈਂ ਲੁਕੋਇਆ ਹੋਇਆ ਸੀ। ਤੂੰ ਮੈਨੂੰ ਕਿਹਾ ਸੀ ਕਿ ਦਿਖਾ ਤੇ ਮੈਂ ਤੈਨੂੰ ਦਿਖਾਇਆ ਨਹੀਂ।
ਯਾਦ ਆ ਮੈਨੂੰ ਮੰਮੀ ਵੀ ਕਾਗਜ਼ ਤਾਂ ਸੀਗਾ ਕੋਈ, ਇਹ ਵੀ ਮੈਨੂੰ ਪਤਾ ਸੀ ਡੈਡੀ ਨੇ ਕੁਛ ਤਾਂ ਲਿਖ ਕੇ ਰੱਖਿਆ ਹੋਇਆ ਜੋ ਸਿਰਫ ਤੁਹਾਡੇ ਵਾਸਤੇ ਹੀ ਹੋਊਗਾ। ਪੁੱਛਿਆ ਵੀ ਸੀਗਾ, ਤੁਸੀਂ ਅੱਗੋਂ ਮੈਨੂੰ ਜਵਾਬ ਦਿੱਤਾ ਨਹੀਂ ਨਹੀਂ ਕੁਛ ਨਹੀਂ ਹੈਗਾ। ਹੁਣ ਇੰਨੀ ਵਾਰੀ ਪੁੱਛਣ ਦੇ ਬਾਵਜੂਦ ਵੀ ਤੁਸੀਂ ਕੁਛ ਨਹੀਂ ਕੁਛ ਨਹੀਂ ਕਰਦੇ ਰਹੇ ਤੇ ਮੈਂ ਪੁੱਛਣਾ ਛੱਡਤਾ।
ਉਹਦੇ ਵਿੱਚ ਨਾ ਇਹ ਲਿਖਿਆ ਸੀ ਕਿ ਜਦੋਂ ਮੇਲ ਹੋਊ ਤੇ ਆਪਾਂ ਮਿਲਾਂਗੇ, ਪਰ ਇੱਕ ਗੱਲ ਇਹ ਵੀ ਲਿਖੀ ਸੀ ਕਿ ਮੇਰੀ ਧੀ ਨੂੰ ਨਾ ਖੁਸ਼ ਰੱਖੀ। ਮੈਨੂੰ ਇਹ ਲੱਗਦਾ ਕਿ ਜਦੋਂ ਮੈਂ ਤੈਨੂੰ ਵਿਆਹ ਦਾਂਗੀ ਨਾ, ਉਹਦੇ ਵਿੱਚ ਤੂੰ ਵੀ ਖੁਸ਼ ਰਹੇਂਗੀ ਤੇ ਮੈਂ ਵੀ ਖੁਸ਼ ਰਹੂੰ। ਮੈਂ ਤੇਰੀ ਗੱਲ ਨਾਲ ਸਹਿਮਤ ਹਾਂ ਕਿ ਆਪਾਂ ਦੋਨੇ ਰਲ ਮਿਲ ਕੇ ਜੋਬ ਕਰ ਲੈਂਦੇ ਹਾਂ, ਪਰ ਮੈਂ ਨਾ ਤੈਨੂੰ ਜੋਬ ਕਰਾਉਣਾ ਨਹੀਂ ਚਾਹੁੰਦੀ, ਕਿਉਂਕਿ ਤੈਨੂੰ ਪਤਾ ਹੀ ਆ ਬਿਨ ਪਿਓ ਦੀਆਂ ਧੀਆਂ ਤੇ ਨਾ ਲੋਕੀ ਅਕਸਰ ਹੀ ਗਲਤ ਨਿਗਾਹ ਰੱਖ ਲੈਂਦੇ ਨੇ।
ਮੰਮੀ, ਮੈਨੂੰ ਪਤਾ ਆ, ਤੁਸੀਂ ਤੇ ਡੈਡੀ ਨੇ ਨਾ ਸ਼ੁਰੂ ਤੋਂ ਮੇਰਾ ਧਿਆਨ ਰੱਖਿਆ, ਮੈਨੂੰ ਹੱਥਾਂ ਤੇ ਚੱਕ ਕੇ ਰੱਖਿਆ, ਜਿਹੜੀ ਚੀਜ਼ ਮੈਨੂੰ ਚਾਹੀਦੀ ਉਹ ਮੂੰਹੋਂ ਕੱਢਣ ਤੋਂ ਪਹਿਲਾਂ ਲੈ ਕੇ ਦਿੱਤੀ ਆ। ਤੇ ਮੈਂ ਵੀ ਸ਼ੁਰੂ ਤੋਂ ਜਿੱਦਾਂ ਤੁਸੀਂ ਕਿਹਾ, ਮੈਂ ਤੁਹਾਡੀ ਹਰ ਗੱਲ ਨੂੰ ਸਿਰ ਮੱਥੇ ਰੱਖਿਆ। ਚਲੋ, ਆ ਵੀ ਫੈਸਲਾ ਤੁਹਾਡਾ ਨਾ ਸਿਰ ਮੱਥੇ, ਜਿੱਦਾਂ ਤੁਹਾਨੂੰ ਸਹੀ ਲੱਗਦਾ ਨਾ ਤੁਸੀਂ ਉਵੇਂ ਕਰ ਲਓ।
ਮੈਨੂੰ ਬਹੁਤ ਖੁਸ਼ੀ ਹੋਈ ਰਾਧਿਕਾ ਕਿ ਤੂੰ ਮੇਰੀ ਹਾਂ ਦੇ ਵਿੱਚ ਹਾਂ ਮਿਲਾਈ। ਇੱਕ ਤੇਰੇ ਵਿਆਹ ਦਾ ਕਾਰਨ ਇਹ ਵੀ ਆ ਕਿ ਜਦੋਂ ਕਿਸੇ ਨਵੇਂ ਜੀ ਦਾ ਘਰ ਦੇ ਵਿੱਚ ਪੈੜਾ ਟਿਕ ਜੇ ਨਾ, ਬੰਦੇ ਦੀ ਕਿਸਮਤ ਬਦਲ ਜਾਂਦੀ ਆ। ਕੀ ਪਤਾ ਮੇਰੇ ਜਵਾਈ ਦਾ ਪੈੜਾ ਮੇਰੇ ਘਰ ਵਿੱਚ ਟਿਕੇ ਤਾਂ ਆਪਣੀ ਵੀ ਕਿਸਮਤ ਬਦਲ ਜੇ। ਬਸ ਇੱਕ ਗੱਲ ਯਾਦ ਰੱਖੀ ਰਾਧਿਕਾ, ਜੋ ਮੈਂ ਤੈਨੂੰ ਸਮਝਾਇਆ ਤੇ ਸਿਖਾਇਆ ਨਾ, ਤੇ ਉਹੀ ਕਰਨਾ ਆਪਣੇ ਸਹੁਰੇ ਘਰ ਜਾ ਕੇ। ਜਿੱਦਾਂ ਇਹ ਘਰ ਤੇਰਾ ਆਪਣਾ ਨਾ, ਤੇ ਉੱਥੇ ਜਾ ਕੇ ਵੀ ਉਹਨੂੰ ਆਪਣਾ ਘਰ ਹੀ ਬਣਾ ਕੇ ਚੱਲਣਾ। ਮਾਂ ਦੀ ਤੇ ਬਾਅਦ ਚ ਗੱਲ ਸੁਣਨੀ ਆ, ਸੱਸ ਦੀ ਪਹਿਲਾਂ। ਰਾਧਿਕਾ, ਜੋ ਤੇਰੇ ਦਿਲ ਵਿੱਚ ਗੱਲ ਆ ਨਾ, ਉਹ ਮਾਂ ਦੇ ਨਾਲ ਕਰ ਲਈ। ਕੱਲ ਨੂੰ ਇਹ ਨਾ ਕਹੀਂ ਕਿ ਮਾਂ ਨੇ ਮੈਨੂੰ ਕੁਝ ਪੁੱਛਿਆ ਨਹੀਂ ਹੈਗਾ।
ਮੈਂ ਨਾ ਆਪਣੀ ਮਾਂ ਨੂੰ ਇਹੀ ਕਹਿਣਾ ਚਾਹੁੰਦੀ ਆ ਕਿ ਜੋ ਤੁਹਾਡੇ ਦਿਲ 'ਚ ਆਉਂਦਾ ਨਾ ਤੁਸੀਂ ਕਰੋ, ਜਿੱਥੇ ਵਿਆਹਣਾ ਵਿਆਹੋ, ਬਸ ਇੱਕ ਚੀਜ਼ ਦਾ ਧਿਆਨ ਰੱਖਿਓ, ਕਾਹਲੀ ਨਾ ਕਰਿਓ, ਭਾਵੇਂ ਛੇ ਮਹੀਨੇ ਦਾ ਟਾਈਮ ਪਾ ਲਿਓ।
ਬੱਲੇ, ਖੁਸ਼ ਕਰਤਾ ਮੇਰੀ ਧੀ ਨੇ ਅੱਜ ਤਾਂ ਮੈਨੂੰ। ਤੂੰ ਨਾ ਇਦਾਂ ਕਰ, ਮੈਂ ਆਹ ਸਮਾਨ ਚੱਕ ਕੇ ਥੱਲੇ ਲੈ ਕੇ ਜਾਨੀ ਆ, ਤੂੰ ਜਾ ਕੇ ਆਪਣੀ ਸੋਨੀਆ ਆਂਟੀ ਨੂੰ ਕਾਲ ਕਰ ਦੇ, ਆਪਾਂ ਉਹਦੇ ਨਾਲ ਵੀ ਥੋੜੀ ਮੋਟੀ ਰਾਏ ਸਲਾਹ ਕਰ ਲਈਏ।
ਮੰਮੀ, ਡੈਡੀ ਬਿਨਾਂ ਤਾਂ ਆਪਣਾ ਇੰਨਾ ਔਖਾ ਨਿਕਲਿਆ, ਤੁਹਾਡਾ ਮੇਰੇ ਬਿਨਾਂ ਕਿੱਦਾਂ ਟਾਈਮ ਟੱਪੂਗਾ?
ਚੱਲ ਏ ਚੱਲ, ਜਾ ਕੇ ਨਾ ਨੀਚੇ ਤੇਰੀ ਆਂਟੀ ਨੂੰ ਫੋਨ ਕਰ, ਨਾਲੇ ਜਿੱਦੇ ਡੋਲੀ ਤੁਰਨੀ ਹੋਈ ਉਹਦੇ ਰੋ ਲਾਂਗੇ ਮਾਮਾ ਧੀਆਂ ਗਲ ਲੱਗ ਕੇ। ਅੱਜ ਨਹੀਂ ਮੈਂ ਰੋਣਾ ਰੋਣਾ, ਹਲੇ ਰਿਸ਼ਤਾ ਤਾਂ ਪੱਕਾ ਹੋ ਲੈਣ ਦੇ।
ਮੰਮੀ, ਆ ਨਿਆਣੇ ਜਿਹਦਾ ਵਿਆਹ ਕਰਨਾ ਜ਼ਰੂਰੀ ਹੈ? ਕਾਤੇ ਮੈਨੂੰ ਸੂਲੀ ਚਾੜਨਾ? ਮੈਂ ਏਦਾਂ ਹੱਸਦਾ ਖੇਡਦਾ ਤੁਹਾਨੂੰ ਚੰਗਾ ਨਹੀਂ ਲੱਗਦਾ?
ਨਾ ਤੇਰੇ ਕਹਿਣ ਦਾ ਮਤਲਬ ਕੀ ਹੈ ਵੀ ਮੈਂ ਨੂੰਹ ਦਾ ਸੁੱਖ ਨਹੀਂ ਲੈਣਾ? ਆ ਠੰਡ 'ਚ ਮੈਂ ਚਾਹ ਬਣਾ ਰਹੀ ਹਾਂ, ਉਹ ਆ ਕੇ ਚਾਹ ਬਣਾਊਗੀ।
ਲੈ ਮੰਮੀ, ਕੱਲ ਤੋਂ ਸਵੇਰੇ ਉੱਠ ਕੇ ਤੁਹਾਨੂੰ ਚਾਹ ਮੈਂ ਬਣਾ ਦੂੰਗਾ ਜਾਂ ਲਵਪ੍ਰੀਤ ਬਣਾ ਦਿਆ ਕਰੂਗੀ, ਤੁਸੀਂ ਰਜਾਈ 'ਚ ਹੀ ਵੜੇ ਰਿਹਾ ਕਰੋ। ਪਰ ਹੁਣ ਨੂੰਹ ਦੇ ਹੱਥ ਦੀ ਚਾਹ ਪੀਣ ਵਾਸਤੇ ਆ ਗਰੀਬ ਨੂੰ ਸੂਲੀ ਕਾਹਤੇ ਚਾੜੀ ਜਾਂਦੇ ਹੋ? ਉਹ ਨਾਲੇ ਨੂੰਹ ਨੇ ਆ ਕੇ ਕਿਹੜਾ ਸਪੈਸ਼ਲ ਚਾय ਮਸਾਲਾ ਪੇਕਿਓਂ ਲੈ ਕੇ ਆਊਗੀ ਜਿਹੜਾ ਉਹਨੇ ਚਾਹ 'ਚ ਪਾ ਕੇ ਤੁਹਾਨੂੰ ਚਾਹ ਸਵਾਦ ਲੱਗੂਗੀ? ਉਹ ਜਿਵੇਂ ਦੀ ਚਾਹ ਮੈਂ ਬਣਾਉਣਾ ਜਾਂ ਲਵਪ੍ਰੀਤ ਬਣਾਉਂਦੀ ਹੈ, ਉਵੇਂ ਦੀ ਚਾਹ ਉਹਨੇ ਪਾਣੀ ਹੈ। ਪਾਣੀ ਪਾਊਗੀ, ਚੀਨੀ ਪਾਊਗੀ, ਚਾਹ ਪੱਤੀ ਪਾਊਗੀ, ਦੁੱਧ ਪਾਊਗੀ, ਵੱਧ ਤੋਂ ਵੱਧ ਲਾਚੀ ਅਦਰਕ ਪਾ ਦੂਗੀ।
ਭੈਣ ਤੇਰੀ ਕਹਿੰਦੀ ਏ ਵੀ ਮੁੰਡਾ ਵਿਆਹਣ ਵਾਲਾ ਹੋ ਗਿਆ, ਤੇ ਮੈਨੂੰ ਵੀ ਤੂੰ ਦੇਖ ਰਿਹਾ ਵੀ ਵਿਆਹਣ ਵਾਲਾ, ਪਰ ਤੂੰ ਆਪਣੇ ਆਪ ਨੂੰ ਨਿਆਣਾ ਦੱਸੀ ਜਾਂਦਾ।
ਗੱਲ ਪਤਾ ਕੀ ਹੈ ਮੰਮੀ, ਹੱਲੇ ਮੈਨੂੰ ਨਾ ਦੁਨੀਆਦਾਰੀ ਦੀ ਐਡੀ ਸਮਝ ਨਹੀਂ ਹੈਗੀ। ਹੁਣ ਤੁਸੀਂ ਆਹ ਵੇਖੋ ਵੀ ਬੱਬੂ ਸਾਡੇ ਨਾਲ ਕੰਮ ਕਰਦਾ ਸੀ ਤੇ ਕੀ ਕਰਕੇ ਚਲਾ ਗਿਆ। ਆ ਗੀਤਾ ਸਾਡੇ ਗੁਆਂਢ 'ਚ ਰਹਿੰਦੀ ਸੀ, ਕਿਹੜੀਆਂ ਦੁਸ਼ਮਣੀਆਂ ਕੱਢਣ ਬਹਿ ਗਈ। ਇਸ ਕਰਕੇ ਕਹਿ ਰਿਹਾ ਹਾਲੇ ਮੈਨੂੰ ਦੁਨੀਆਦਾਰੀ ਨੂੰ ਸਮਝ ਲੈਣ ਦਿਓ। ਜਦੋਂ ਚੰਗੀ ਤਰ੍ਹਾਂ ਮੈਂ ਦੁਨੀਆਦਾਰੀ ਨੂੰ ਸਮਝ ਲੂੰਗਾ, ਫਿਰ ਮੈਂ ਕਹਿ ਦੂੰਗਾ ਆਪੇ ਹੀ ਕਿ ਮੰਮੀ ਮੇਰਾ ਵਿਆਹ ਕਰ ਦਿਓ, ਫਿਰ ਲੱਭ ਲਿਓ ਕੁੜੀ।
ਹਾਂ, ਮੈਂ ਤਾਂ ਇੱਕ ਫੋਨ ਕਰਨਾ ਵੀ ਮੇਰਾ ਮੁੰਡਾ ਵਿਆਹ ਕਰਾਉਣਾ ਚਾਹੁੰਦਾ ਤੇ ਕੁੜੀਆਂ ਦੀ ਲਾਈਨ ਲੱਗ ਜੂਗੀ। ਕੁੜੀਆਂ ਅੱਜ ਕੱਲ੍ਹ ਮਿਲਣੀਆਂ ਨਾ ਸੌਖੀਆਂ ਨਹੀਂ ਹੈਗੀਆਂ, ਤੇ ਜਿਹੜੀ ਕੁੜੀ ਦਾ ਰਿਸ਼ਤਾ ਆਇਆ ਨਾ, ਤੇ ਚੱਲ ਮੇਰੇ ਨਾਲ ਤੇ ਜਾ ਕੇ ਨਿਗਾਹ ਮਾਰ ਆਈਏ।
ਉਹ ਤਾਂ ਮੈਨੂੰ ਪਤਾ ਹੈ ਕਿ ਮੇਰੀ ਮਾਂ ਦੇ ਵੀ ਕੁਝ ਸੁਪਨੇ ਹੋਊਗੇ ਕਿ ਮੈਂ ਆਪਣੇ ਮੁੰਡੇ ਨੂੰ ਵਿਆਹਾਂ, ਪਰ ਗੱਲ ਪਤਾ ਕੀ ਹੈ ਮੰਮੀ, ਮੈਨੂੰ ਰਿਸ਼ਤਾ ਥੋੜਾ ਵਧੀਆ ਜਿਹਾ ਨਹੀਂ ਲੱਗਦਾ ਪਿਆ। ਉਹ ਇਸ ਕਰਕੇ ਕਿ ਅੱਜੂ ਦੀ ਮੰਮੀ ਕਹਿੰਦੀ ਜੇ ਮੈਂ ਤੁਹਾਡੇ ਮੁੰਡੇ ਦਾ ਰਿਸ਼ਤਾ ਕਰਾ ਦੂੰਗੀ ਤਾਂ ਤੁਸੀਂ ਸਾਡਾ ਕਰਜ਼ਾ ਮਾਫ ਕਰ ਦਿਓ। ਹੁਣ ਜਿਹੜੀ ਲਾਲਚ ਪਿੱਛੇ ਰਿਸ਼ਤਾ ਕਰਾ ਰਹੀ ਹੈ, ਫਿਰ ਮਤਲਬ ਰਿਸ਼ਤੇ ਦੇ ਵਿੱਚ ਕੋਈ ਤਾਂ ਕੋਈ ਖੋਟ ਹੋਊਗੀ ਨਾ। ਆਪਾਂ ਨੂੰ ਕੀ ਲੋੜ ਪਈ ਹੈ ਕਿ ਅਗਲਿਆਂ ਨੂੰ ਸਾਢੇ ਤਿੰਨ ਲੱਖ ਰੁਪਇਆ ਵੀ ਛੱਡੋ ਤੇ ਉਹ ਰਿਸ਼ਤਾ ਕਰੋ ਜਿਹੜਾ ਅਗਲੇ ਆਪਣੇ ਫਾਇਦੇ ਪਿੱਛੇ ਕਰਾ ਰਹੇ ਨੇ। ਮੇਰੇ ਨਾਲ ਨਾ ਲਾਪਰੀ ਨੇ ਸਾਰੀ ਗੱਲ ਕਰ ਲਈ ਹੋਈ ਹੈ। ਮੰਮੀ ਮੈਨੂੰ ਰਿਸ਼ਤਾ ਨਾ ਕੁਝ ਸਹੀ ਜਿਹਾ ਨਹੀਂ ਲੱਗਦਾ ਪਿਆ, ਇਸ ਕਰਕੇ ਮਨਾ ਕਰਦਾ ਪਿਆ ਵਾਂ। ਹਾਂ, ਜੇ ਤੁਸੀਂ ਕੋਈ ਹੋਰ ਰਿਸ਼ਤਾ ਲੱਭ ਲਓ, ਉੱਥੇ ਮੈਂ ਹਾਮੀ ਭਰ ਦਿੰਨਾ, ਕਿਹੜੀ ਗੱਲ ਆ।
ਆ ਜਿਹੜੇ ਮੇਰੇ ਲੱਭੇ ਰਿਸ਼ਤੇ ਦੇ ਵਿੱਚ ਤੂੰ ਨਖਰੇ ਕਰ ਰਿਹਾ, ਤੇ ਜੇ ਕੋਈ ਹੋਰ ਲੱਭਿਆ ਉਹਦੇ ਵਿੱਚ ਵੀ ਨਖਰੇ ਕਰੇਗਾ। ਜੇ ਭਰਾਵਾ ਕੋਈ ਤੂੰ ਆਪ ਦੇਖੀ ਹੋਈ ਹੈ ਨਾ ਤੇ ਮੈਨੂੰ ਦੱਸ ਦੇ, ਮੈਂ ਤੇ ਨੂੰਹ ਦਾ ਸੁੱਖ ਲੈਣਾ, ਚਾਹੇ ਜਿੱਦਾਂ ਮਰਜ਼ੀ ਲਵਾਂ। ਆ ਅੱਖਾਂ ਐ ਕਿਉਂ ਕਰੀ ਜਾਂਦਾ? ਫੇਰ ਤਾਂ ਨਹੀਂ ਕੋਈ ਗਲਤ ਕੰਮ ਕਰਨ ਲੱਗਿਆ? ਨਹੀਂ ਤਾਂ ਚੱਕਾ ਫਿਰ ਜੁੱਤੀ।
ਲੈ ਮੰਮੀ, ਆ ਜਿਹੜੇ ਕੰਮ ਤੋਂ ਤੋਬਾ ਹੀ ਕਰ ਗਿਆ ਉਹ ਕੰਮ ਦੁਬਾਰਾ ਕਿਉਂ ਕਰਨਾ? ਨਾਲੇ ਨਾ ਆ ਤੁਸੀਂ ਗੱਲ-ਗੱਲ ਤੇ ਕਦੇ ਥੱਪੜ ਮਾਰਾਂ, ਕਦੇ ਜੁੱਤੀ ਚੱਕਾਂ, ਕਦੇ ਡੰਡਾ ਚੱਕਾਂ, ਉਹ ਫਿਰ ਮੇਰੀ ਜਨਾਨੀ ਅੱਗੇ ਆ ਕੁਝ ਕਰੋਗੇ ਤੇ ਮੈਨੂੰ ਬੇਇੱਜ਼ਤੀ ਜਿਹੀ ਲੱਗੂਗੀ ਨਾ। ਇਸ ਕਰਕੇ ਕਹਿਣਾ ਵੀ ਹਲੇ ਰੁਕ ਜਾਓ ਵਿਆਹ ਨੂੰ।
ਆ ਜਦੋਂ ਮੈਂ ਤੈਨੂੰ ਕਿਹਾ ਨਾ ਵੀ ਆਪਣੀ ਲੱਭੀ ਏ, ਤਾਂ ਤੇਰੇ ਚਿਹਰੇ ਦੀ ਨਾ ਸਮਾਈਲ ਹੀ ਬਦਲ ਗਈ ਸੀ। ਜੇ ਆਪਣੀ ਲੱਭੀ ਏ ਨਾ ਤਾਂ ਮੈਨੂੰ ਦੱਸ ਦੇ, ਕਿਉਂਕਿ ਜਦੋਂ ਪਿਓ ਨਹੀਂ ਨਾ ਹੁੰਦਾ ਤੇ ਪੁੱਤ ਨੂੰ ਮਾਂ ਨਾਲ ਗੱਲ ਕਰ ਲੈਣੀ ਚਾਹੀਦੀ ਏ।
ਉਹ ਨਹੀਂ ਨਹੀਂ ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਕੋਈ ਨਹੀਂ, ਹੁਣ ਜਿੱਥੇ ਅੱਜੂ ਦੀ ਮੰਮੀ ਨੇ ਕਿਹਾ ਆਪਾਂ ਉੱਥੇ ਚੱਲ ਪੈਂਦੇ ਹਾਂ। ਪਰ ਮੰਮੀ ਇੱਕ ਗੱਲ ਸੁਣ ਲਿਓ, ਜੇ ਮੈਨੂੰ ਕੁੜੀ ਪਸੰਦ ਨਾ ਹੋਈ, ਮੈਨੂੰ ਰਿਸ਼ਤਾ ਪਸੰਦ ਨਾ ਹੋਇਆ, ਫਿਰ ਗਰੀਬ ਨਾਲ ਧੱਕਾ ਨਾ ਕਰਿਓ। ਤੇ ਜੇ ਮੈਂ ਮਨਾ ਕਰਤਾ ਫਿਰ ਮੇਰੀ ਉੱਥੇ ਸੁਣ ਲਿਓ। ਹੋਰ ਉੱਥੇ ਸਾਰਿਆਂ 'ਚ ਬੈਠੇ ਕਹੋ ਚੱਕਾਂ ਜੁੱਤੀ, ਪਸੰਦ ਕਰ ਕੁੜੀ, ਹਾਂ ਕਰ, ਫਿਰ ਉਹ ਚੀਜ਼ ਨਹੀਂ ਹੋਣੀ।
ਪੁੱਤ, ਇੱਕ ਆਹੀ ਟਾਈਮ ਹੁੰਦਾ ਹੈ ਜਿੱਥੇ ਬੰਦੇ ਨੂੰ ਨਾ ਬੜਾ ਸੋਚਣਾ ਤੇ ਸਮਝਣਾ ਪੈਂਦਾ ਹੈ, ਤੇ ਜੇ ਇਸ ਮੌਕੇ ਤੇ ਗਲਤੀ ਹੋ ਜੇ ਨਾ ਤੇ ਬੰਦੇ ਨੂੰ ਸਾਰੀ ਉਮਰ ਪਛਤਾਣਾ ਪੈਂਦਾ ਹੈ। ਐਸੇ ਕਰਕੇ ਤੈਨੂੰ ਕਹਿਨੀ ਪਈ ਆਂ ਵੀ ਨਾਲ ਚੱਲ ਪੈ ਤੇ ਉੱਥੇ ਜਾ ਕੇ ਜੇ ਪਸੰਦ ਆਂਦੀ ਕੁੜੀ ਤੇ ਹਾਂ ਕਰ ਦੇ। ਮੈਂ ਕਿਹੜਾ ਤੈਨੂੰ ਐਵੇਂ ਸੂਲੀ ਚਾੜਨ ਲੱਗੀ ਆ, ਕਿਉਂਕਿ ਵਿਆਹ ਤੇ ਤੂੰ ਕਰਾਣਾ ਹੀ ਏ, ਇੱਥੇ ਨਹੀਂ ਤਾਂ ਉੱਥੇ ਸਹੀ, ਧੱਕਾ ਨਹੀਂ ਤੇਰੇ ਨਾਲ ਮੈਂ ਕੋਈ ਕਰਨਾ।
ਹੁਣ ਮੈਂ ਕਿੱਦਾਂ ਦੱਸਾਂ ਮੰਮੀ ਨੂੰ ਕਿ ਮੰਮੀ, ਮੈਨੂੰ ਉਹ ਕੁੜੀ ਪਸੰਦ ਹੈ, ਪਰ ਗੱਲ ਇਹ ਹੈ ਵੀ ਉਹ ਕੁੜੀ ਨੂੰ ਹਲੇ ਮੈਂ ਵੇਖਿਆ ਤੇ ਉਹਨੇ ਮੈਨੂੰ ਵੇਖਿਆ, ਉਸ ਤੋਂ ਅੱਗੇ ਕੁਛ ਨਹੀਂ। ਇੱਦਾਂ ਕਰਦਾ, ਜਿਹੜਾ ਮੰਮੀ ਨੇ ਰਿਸ਼ਤਾ ਵੇਖਿਆ ਨਾ, ਮੈਂ ਉੱਧਰ ਜਾ ਆਨਾ ਤੇ ਕੋਈ ਬਹਾਨਾ ਜਿਹਾ ਮਾਰ ਕੇ ਲਾਪੇ ਨੂੰ ਵਿੱਚ ਰਲਾ ਕੇ ਨਾ ਨੁੱਕਰ ਕਰ ਦੂੰਗਾ। ਇਹਦੇ ਵਿੱਚ ਮੰਮੀ ਦੀ ਵੀ ਰਹਿ ਜੂਗੀ ਤੇ ਮੇਰੀ ਵੀ ਰਹਿ ਜੂਗੀ, ਤੇ ਉਸ ਤੋਂ ਬਾਅਦ ਲਾਪੇ ਨਾਲ ਮਿਲ ਕੇ ਉਸ ਕੁੜੀ ਦਾ ਪਤਾ ਲੈਣਾ, ਉੱਧਰ ਕਾਰਵਾਈ ਪਾਣਾ। ਚਲੋ ਠੀਕ ਆ ਮੰਮੀ, ਤੁਸੀਂ ਕਰ ਲਓ ਅੱਜੂ ਦੀ ਮੰਮੀ ਨੂੰ ਫੋਨ, ਤੇ ਜਦੋਂ ਕਹਿੰਦੇ ਨੇ ਉਦੋਂ ਆਪਾਂ ਜਾ ਆਨੇ ਆ। ਤਾਂ ਮੈਨੂੰ ਕੱਪੜੇ ਦੱਸ ਦਿਓ ਕਿਹੜੇ ਪਾਣੇ ਆ।
ਐਦਾਂ ਕਰ, ਤੇਰੇ ਕੋਲ ਕੁੜਤੇ ਪਜਾਮੇ ਪਏ ਨੇ ਨਾ, ਉਹਨਾਂ ਨੂੰ ਥੱਲੇ ਲੈ ਕੇ ਆ, ਮੈਂ ਤੈਨੂੰ ਦੱਸਦੀ ਹਾਂ ਕਿਹੜਾ ਪਾਣਾ ਹੈ। ਤੇ ਅੱਜੂ ਦੀ ਮੰਮੀ ਨੂੰ ਫੋਨ ਕਰ ਦਿੰਨੀ ਆ ਵੀ ਕੱਲ੍ਹ ਅਸੀਂ ਵਿਹਲੇ ਹਾਂ ਤੇ ਕੱਲ੍ਹ ਅਸੀਂ ਆ ਰਹੇ ਹਾਂ।
ਠੀਕ ਹੈ ਮੰਮੀ, ਮੈਂ ਲਿਆਨਾ ਕੁੜਤਾ ਪਜਾਮੇ ਉੱਪਰੋਂ, ਤੇ ਮੈਨੂੰ ਦੱਸ ਦਿਓ ਕਿਹੜਾ ਪਾਣਾ, ਫਿਰ ਮੈਂ ਲਾਪੇ ਨੂੰ ਕਹਿ ਕੇ ਪ੍ਰੈਸ ਕਰਵਾ ਲੈਣਾ। ਠੀਕ ਹੈ।
ਵਾਰੇ ਜਾਵਾਂ ਮੇਰੇ ਮੁੰਡੇ ਤੋਂ, ਇਹ ਨਾ ਮੇਰੇ ਤੋਂ ਬਾਹਰ ਨਹੀਂ ਹੈਗਾ।
ਰਾਧਿਕਾ ਹੁਣ ਤਾਂ ਇੱਥੇ ਖੜੀ ਸੀ, ਕਿੱਧਰ ਭੇਜ ਦਿੱਤੀ?
ਉਹ ਨਾ ਲਾਗੀ ਦੁਕਾਨ ਤੇ ਗਈ ਆ, ਥੋੜਾ ਜਿਹਾ ਸਮਾਨ ਲੈ ਕੇ ਆਉਣ ਵਾਲਾ ਸੀ, ਉਹ ਲੈ ਕੇ ਆ ਰਹੀ ਆ। ਤੇ ਨਾਲੇ ਮੇਰੀ ਤੁਸੀਂ ਗੱਲ ਸੁਣੋ, ਤੁਹਾਡੇ ਕੋਲ ਕੋਈ ਦਸ ਕੁ ਹਜ਼ਾਰ ਰੁਪਈਆ ਹੈਗਾ?
ਦਸ ਤਾਂ ਨਹੀਂ ਹੋਣਾ, ਛੇ ਹਜ਼ਾਰ ਰੁਪਏ ਤਾਂ ਘਰੇ ਪਿਆ ਹੈਗਾ। ਜੇ ਇੰਨਾ ਹੀ ਜ਼ਰੂਰੀ ਆ ਤਾਂ ਮੈਂ ਦਸ ਇਕੱਠਾ ਕਰ ਦਿੰਨੀ ਆ ਕਿਤੋਂ।
ਹੈਗੇ ਤਾਂ ਜ਼ਰੂਰੀ ਆ, ਪਰ ਹਲੇ ਨਹੀਂ, ਤੁਹਾਨੂੰ ਮੈਂ ਦੱਸ ਦਾਂਗੀ, ਤੁਸੀਂ ਨਾ ਹੱਲ ਕਰਕੇ ਰੱਖਿਓ।
ਹਾਂ ਕੋਈ ਨਹੀਂ, ਮੈਂ ਹੱਲ ਕਰਕੇ ਰੱਖ ਲੈਨੀ ਆ, ਜਦੋਂ ਲੋੜ ਹੋਊ ਮੈਨੂੰ ਦੱਸ ਦਿਓ, ਮੈਂ ਲਿਆ ਦਾਂਗੀ। ਤੇ ਨਾਲੇ ਇੱਕ ਗੱਲ ਹੋਰ, ਰਾਧਿਕਾ ਮੈਨੂੰ ਫੋਨ ਤੇ ਕਹਿੰਦੀ ਸੀ ਵੀ ਮੰਮੀ ਨੇ ਤੁਹਾਡੇ ਨਾਲ ਕੋਈ ਰਾਏ ਸਲਾਹ ਕਰਨੀ ਆ, ਕੀ ਗੱਲ ਹੋ ਗਈ?
ਰਾਧਿਕਾ ਵਾਸਤੇ ਨਾ ਇਹਦੀ ਭੂਆ ਨੇ ਰਿਸ਼ਤਾ ਦੇਖਿਆ ਹੈਗਾ ਤੇ ਉਹ ਮੁੰਡੇ ਵਾਲੇ ਨਾ ਰਾਧਿਕਾ ਨੂੰ ਦੇਖਣ ਆ ਰਹੇ ਨੇ। ਜੇ ਪਸੰਦ ਹੋਇਆ ਤਾਂ ਅੱਗੇ ਵਿਆਹ ਦੀ ਗੱਲ ਚਲਾਵਾਂਗੇ। ਅੱਗੇ ਤਾਂ ਨਾ ਇਹਦਾ ਪਿਓ ਹੁੰਦਾ ਸੀਗਾ ਕਿ ਉਹਦੇ ਨਾਲ ਮੈਂ ਰਾਏ ਸਲਾਹ ਕਰ ਲੈਂਦੀ ਸੀ, ਹੁਣ ਕਿਹਦੇ ਨਾਲ ਕਰਾਂ, ਤਾਂ ਕਰਕੇ ਮੈਂ ਤੈਨੂੰ ਬੁਲਾਇਆ।
ਹਰਦੀਪ, ਕੁੜੀਆਂ ਚਿੜੀਆਂ ਦੇ ਫੈਸਲੇ ਇੱਕਦਮ ਨਹੀਂ ਲਈਦੇ ਹੁੰਦੇ, ਸੋਚ ਸਮਝ ਕੇ ਲਈਦੇ ਹੁੰਦੇ ਆ। ਇਸ ਟਾਈਮ ਨਾ ਤੂੰ ਮੇਰੀ ਸੁਣ, ਨਾ ਕੁੜੀ ਦੀ ਭੂਆ ਦੀ ਸੁਣ, ਜੋ ਵੀ ਕਰਨਾ ਆਪਣੇ ਦਿਲ ਦਿਮਾਗ ਨਾਲ ਕਰ।
ਜੇ ਤੇਰਾ ਦਿਲ ਕਰਦਾ ਤਾਂ ਕੁੜੀ ਤੋਰ ਦੇ, ਜੇ ਤੇਰਾ ਦਿਲ ਡਰਦਾ ਫਿਰ ਰਹਿਣ ਦੇ। ਆਪਣੀ ਕਿਹੜਾ ਕੁੜੀ ਭੱਜ ਚੱਲੀ ਆ ਕਿਤੇ?
ਇਸ ਟਾਈਮ ਨਾ ਦੀਦੀ, ਦਿਲ ਵੀ ਮੇਰਾ ਬੜਾ ਕੁਝ ਕਹਿ ਰਿਹਾ ਤੇ ਦਿਮਾਗ ਵੀ, ਸਮਝ ਨਹੀਂ ਆ ਰਹੀ ਕਿ ਮੈਂ ਕੀ ਕਰਾਂ। ਤਾਂ ਹੀ ਤਾਂ ਮੈਂ ਤੁਹਾਨੂੰ ਬੁਲਾਇਆਗਾ, ਕਿਉਂਕਿ ਕੁੜੀ ਦੀ ਭੂਆ ਨਾ ਰਿਸ਼ਤਾ ਕਰਾ ਰਹੀ ਆ, ਉਹਦੀ ਮੈਂ ਮੰਨਣੀ ਨਹੀਂ ਹੈਗੀ।
ਹਾਂ, ਇਹੀ ਗੱਲ ਤਾਂ ਤੁਹਾਨੂੰ ਮੈਂ ਕਹਿਣੀ ਚਾਹੁੰਦੀ ਸੀ ਵੀ ਰਿਸ਼ਤਾ ਚਾਹੇ ਕੁੜੀ ਦੀ ਭੂਆ ਕਰਾ ਰਹੀ ਆ, ਪਰ ਜਾਂਚ ਪੜਤਾਲ ਆਪਣੀ ਕਰੀ ਤੇ ਐਵੇਂ ਕਾਹਲੀ ਨਾ ਕਰੀ, ਕਿਉਂਕਿ ਜਿਹੜੀ ਭੂਆ ਹੁਣ ਤੱਕ ਨਹੀਂ ਤੁਹਾਡੇ ਨਾਲ ਖੜੀ, ਉਹ ਅੱਗੇ ਕੀ ਖੜੂਗੀ? ਹੋ ਸਕਦਾ ਉਹ ਰਿਸ਼ਤਾ ਕੋਈ ਲਾਲਚ ਨੂੰ ਕਰਾ ਰਹੀ ਹੋਵੇ, ਹੋ ਸਕਦਾ ਮੁੰਡੇ ਦਾ ਰਿਸ਼ਤਾ ਹੁੰਦਾ ਨਾ ਹੋਵੇ ਤੇ ਮੁੰਡੇ ਦੀ ਮਾਂ ਲਾਲਚ ਦਿੰਦੀ ਹੋਵੇ ਵੀ ਤੈਨੂੰ ਅਸੀਂ ਮੁੰਦੀ ਵੀ ਪਾ ਦਾਂਗੇ ਤੇ ਤੈਨੂੰ ਕੈਸ਼ ਵੀ ਦੇ ਦਾਂਗੇ।
ਇਹੀ ਫਿਕਰ ਤਾਂ ਦੀਦੀ ਮੈਨੂੰ ਵੜ ਵੜ ਕੇ ਖਾਂਦਾ ਪਿਆਗਾ ਕਿ ਜਿਹੜੀ ਭੈਣ ਨਾ ਆਪਦੇ ਭਾਈ ਨਾਲ ਖੜੀ, ਨਾ ਭਰਜਾਈ ਨਾਲ ਖੜੀ, ਭਤੀਜੀ ਨਾਲ ਕੀ ਖੜੂਗੀ? ਮੈਂ ਤਾਂ ਇਹ ਕਹਿਣੀ ਆ ਕਿ ਰਿਸ਼ਤੇ ਨੂੰ ਮੈਂ ਮਨਾ ਕਰਦਾ।
ਨਾ ਨਾ ਹਰਦੀਪ, ਆਹ ਗਲਤੀ ਨਾ ਕਰੀ। ਮੁੰਡੇ ਵਾਲਿਆਂ ਨੂੰ ਆਉਣ ਦੇ, ਆਪਾਂ ਰਿਸ਼ਤਾ ਦੇਖਦੇ ਆਂ, ਉਹਨਾਂ ਦੇ ਪਰਿਵਾਰ ਨੂੰ ਮਿਲਦੇ ਆਂ, ਇੱਕ ਦਿਨ ਬਾਅਦ ਚ ਜਾ ਕੇ ਆਪਾਂ ਜਾਂਚ ਪੜਤਾਲ ਕਰ ਆਵਾਂਗੇ। ਜੇ ਓਕੇ ਹੋਇਆ ਤਾਂ ਆਪਾਂ ਹਾਂ ਕਰ ਦਾਂਗੇ।
ਜੇ ਮੁੰਡਾ ਓਕੇ ਨਾ ਹੋਇਆ?
ਜੇ ਨਾ ਪਸੰਦ ਹੋਇਆ ਤਾਂ ਨਾ ਕਰਦੀ। ਉਹਨਾਂ ਨੇ ਕਿਹੜਾ ਆਪਣੇ ਤੋਂ ਐਗਰੀਮੈਂਟ ਤੇ ਸਾਈਨ ਲੈ ਲਿਆ ਵੀ ਜ਼ਰੂਰੀ ਆ ਰਿਸ਼ਤਾ ਕਰਨਾ।
ਐਦਾਂ ਕਰਿਓ, ਤੁਸੀਂ ਦਸ ਕੁ ਹਜ਼ਾਰ ਰੁਪਏ ਮੈਨੂੰ ਦੇ ਦਿਓ, ਦਸ ਕੁ ਮੈਂ ਇਹਦੀ ਭੂਆ ਤੋਂ ਫੜ ਲੂੰਗੀ ਤੇ ਛੇ ਸੱਤ ਹਜ਼ਾਰ ਰੁਪਏ ਮੇਰੇ ਕੋਲ ਵੀ ਹੈਗਾ, ਕੁਛ ਨਾ ਮੈਂ ਕੰਮ ਵਾਲਿਆਂ ਤੋਂ ਲੈ ਲੂੰਗੀ। ਕੁੱਲ ਮਿਲਾ ਕੇ ਪੈਂਤੀ ਕੁ ਹਜ਼ਾਰ ਰੁਪਇਆ ਹੋ ਜਾਣਾ ਤੇ ਕੁੜੀ ਦੇ ਚੁੰਨੀ ਚੜਾਵੇ ਲਈ ਇੰਨਾ ਕੁ ਤਾਂ ਬੜਾ ਨਾ।
ਉਹ ਕੀ ਹੋ ਗਿਆ ਹਰਦੀਪ ਤੈਨੂੰ? ਪੈਂਤੀ ਹਜ਼ਾਰ ਚ ਕਿਤੇ ਕੁੜੀਆਂ ਵਿਆਹੀਆਂ ਜਾਂਦੀਆਂ ਨੇ? ਤੇ ਮੁੰਡੇ ਨੂੰ ਛਾਂਪ ਨਹੀਂ ਪਾਵੇਂਗੀ? ਛਾਂਪ ਛਾਂਪ ਹੀ ਪੰਜਾਹ ਸੱਠ ਹਜ਼ਾਰ ਤੋਂ ਘੱਟ ਨਹੀਂ ਬਣਦੀ, ਤੇ ਬਾਕੀ ਖਰਚਾ ਮਿਲਾ ਕੇ ਲੱਖ ਰੁਪਏ ਦਾ ਖਰਚਾ ਆ ਜਾਣਾ। ਇਹ ਲੱਖ ਰੁਪਏ ਦਾ ਖਰਚਾ ਤਾਂ ਸਿਰਫ ਚੁੰਨੀ ਚੜਾਵੇ ਦਾ। ਜੇ ਅਗਲੇ ਦੇ ਮੁੰਡਾ ਕੱਲਾ ਕੱਲਾ ਹੋਇਆ, ਅਗਲੇ ਨੇ ਕਿਹਾ ਵੀ ਵਿਆਹ ਅਸੀਂ ਗੱਜ ਵੱਜ ਕੇ ਲੈਣਾ, ਫੇਰ ਕੀ ਕਰੇਂਗੀ? ਕੀ ਹੋਇਆ? ਗੱਲ ਸੁਣ ਕੇ ਕੰਬਣੀ ਜੀ ਚੜ ਗਈ ਤੇ ਸੋਚੀ ਪੈ ਗਈ।
ਉਹ ਮੈਂ ਤਾਂ ਇਹ ਸੋਚਦੀ ਪਈ ਆ ਕਿ ਹਲੇ ਤਾਂ ਮੇਰੇ ਕੋਲ ਇੱਕ ਆ, ਮੈਨੂੰ ਉਹੀ ਤੋਰਨੀ ਔਖੀ ਹੋਈ ਪਈ ਹੈਗੀ। ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਨੇ, ਉੱਤੋਂ ਗਰੀਬ ਪਰਿਵਾਰ ਨੇ, ਉਹ ਭਲਾ ਕੀ ਕਰਦੇ ਹੋਣਗੇ?
ਹਰਦੀਪ, ਇੱਕ ਕੁੜੀ ਵਿਆਹੁਣ ਲਈ ਤੇ ਇੱਕ ਘਰ ਬਣਾਉਣ ਲਈ ਬੰਦੇ ਨੂੰ ਕਰਜ਼ਾ ਚੱਕਣਾ ਹੀ ਪੈਂਦਾ, ਚਾਹੇ ਉਹ ਪਰਿਵਾਰ ਗਰੀਬ ਆ ਚਾਹੇ ਅਮੀਰ ਆ। ਜੇ ਕਹਿੰਦੇ ਹੁੰਦੇ ਕਿਤੋਂ ਫੜ ਧੜ ਕੇ ਕੁੜੀ ਤੁਰਦੀ ਆ ਤੇ ਇਹਦੇ ਵਿੱਚ ਕੋਈ ਹਰਜ ਨਹੀਂ।
ਚਲੋ ਕੋਈ ਗੱਲ ਨਹੀਂ, ਦੇਖਦੀ ਆ ਫਿਰ ਮੈਂ ਇੱਕ ਵਾਰ ਨਾ, ਨਾਲੇ ਮੁੰਡੇ ਵਾਲੇ ਆ ਤਾਂ ਜਾਣ, ਆਪਾਂ ਪਹਿਲੀ ਤਿਆਰੀਆਂ ਕਰੀ ਜਾਂਦੇ ਆ।
ਤਿਆਰੀਆਂ ਤਾਂ ਪਹਿਲਾਂ ਹੀ ਕਰਕੇ ਰੱਖਣੀਆਂ ਪੈਂਦੀਆਂ ਨੇ। ਚੱਲ ਜੇ ਇੱਥੇ ਨਾ ਗੱਲ ਬਣੀ ਤਾਂ ਦੋ ਤਿੰਨ ਮਹੀਨਿਆਂ ਨੂੰ ਕਿਤੇ ਹੋਰ ਸਹੀ।
ਚਲ ਕੋਈ ਗੱਲ ਨਹੀਂ, ਮੈਂ ਦੇਖਦੀ ਆ। ਆਹ ਛਾਂਪ ਬਣਵਾ ਕੇ ਨਾ ਜਮਾਈ ਦੀ ਛਾਂਪ ਬਣਵਾ ਦਿੰਨੀ ਆ, ਪਰ ਕੁੜੀ ਦੇ ਨਾ ਕੰਨ ਖਾਲੀ ਰਹਿ ਜਾਣੇ ਆ।
ਉਹ ਤੂੰ ਕਾਹਨੂੰ ਫਿਕਰ ਕਰਦੀ ਆ? ਕੰਨਾਂ ਵਾਲੇ ਨਾ ਮੈਂ ਆਪਣੀ ਕੁੜੀ ਲਈ ਬਣਵਾ ਕੇ ਰੱਖੇ ਹੋਏ ਸੀ, ਉਹ ਮੈਂ ਤੇਰੀ ਕੁੜੀ ਦੇ ਕੰਨ ਢੱਕ ਦਿੰਨੀ ਆ। ਕੱਲ ਨੂੰ ਜਦੋਂ ਮੇਰੀ ਕੁੜੀ ਦਾ ਕਰਨਾ, ਉਦੋਂ ਤੂੰ ਮੇਰੀ ਕੁੜੀ ਦੇ ਢੱਕ ਦੀ।
ਉਹ ਨਾ ਨਾ ਹਰਦੀਪ, ਹੱਥ ਕਾਸ ਤੋਂ ਜੋੜਦੀ ਆ? ਜਿੱਥੇ ਕਹਿੰਦੇ ਆਪਣੇ ਨਹੀਂ ਖੜਦੇ, ਉੱਥੇ ਆਂਢ ਗੁਆਂਢ ਖੜ ਜਾਂਦਾ। ਨਾਲੇ ਇੱਕ ਗੱਲ ਹੋਰ, ਧੀਆਂ ਭੈਣਾਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਜੇ ਅੱਜ ਮੈਂ ਤੇਰੀ ਧੀ ਦਾ ਕਰੂੰਗੀ, ਕੱਲ ਨੂੰ ਹੋ ਸਕਦਾ ਰੱਬ ਮੇਰੀ ਧੀ ਵਾਸਤੇ ਕੁਝ ਵੱਡਾ ਸੋਚ ਲੇ। ਇੱਕ ਗੱਲ ਹੋਰ ਹਰਦੀਪ, ਜਿਹੜਾ ਆਪਾਂ ਕੁਝ ਵੀ ਸੋਚਿਆ ਨਾ, ਇਹ ਚੁੰਨੀ ਚੜਾਵੇ ਦਾ ਸੋਚਿਆ, ਗੱਜ ਵੱਜ ਕੇ ਵਿਆਹ ਦਾ ਨਹੀਂ ਸੋਚਿਆ।
ਪਰ ਜੇ ਮੁੰਡੇ ਦੀ ਮਾਂ ਨੇ ਨਾ ਵਿਆਹ ਗੱਜ ਵੱਜ ਕੇ ਮੰਗ ਲਿਆ, ਮੈਂ ਮੌਕੇ ਤੇ ਜਵਾਬ ਹੀ ਦੇ ਦੂੰਗੀ, ਕਿਉਂਕਿ ਜੇ ਹੁਣ ਮੂੰਹ ਨੂੰ ਖੂਨ ਲਾ ਲਿਆ ਨਾ, ਤਾਂ ਗਾਹਾਂ ਜਾ ਕੇ ਮੇਰੀ ਕੁੜੀ ਨੂੰ ਤੰਗ ਕਰਨਗੇ।
ਨਾ ਨਾ ਹਰਦੀਪ, ਆਪਾਂ ਨਾ ਜੇ ਰਿਸ਼ਤਾ ਵਧੀਆ ਹੋਇਆ ਜਵਾਬ ਨਹੀਂ ਦਿੰਦੇ। ਨਾਲੇ ਮੁੰਡੇ ਦੇ ਪਰਿਵਾਰ ਦੇ ਜੋ ਚੌ ਲਾੜ ਹੋਏ ਆਪਾਂ ਜ਼ਰੂਰ ਪੂਰੇ ਕਰਾਂਗੇ। ਨਾਲੇ ਇੱਕ ਗੱਲ ਹੋਰ, ਆਪਾਂ ਰਾਧਿਕਾ ਦਾ ਵਿਆਹ ਗੱਜ ਵੱਜ ਕੇ ਕਰ ਸਕਦੇ ਹਾਂ। ਕੀ ਹੋਇਆ ਹਰਦੀਪ, ਇੰਨੀ ਹੈਰਾਨੀ ਨਾਲ ਖੜੀ ਹੋ ਗਈ? ਰਮਨ ਦੇ ਜਾਣ ਬਾਅਦ ਜਿਹੜਾ ਔਖਾ ਟਾਈਮ ਤੁਸੀਂ ਕੱਢਣਾ ਸੀ ਨਾ, ਕੱਢ ਲਿਆ। ਹੁਣ ਵਾਰੀ ਹੈ ਆਪਦੇ ਭਰਾ ਨੂੰ ਫੋਨ ਕਰਨ ਦੀ, ਰਾਧਿਕਾ ਦੇ ਮਾਮੇ ਨੂੰ ਬੁਲਾਉਣ ਦੀ। ਇੱਕ ਰਾਧਿਕਾ ਦਾ ਮਾਮਾ ਹੀ ਆ ਜਿਹੜਾ ਰਾਧਿਕਾ ਦਾ ਵਿਆਹ ਗੱਜ ਵੱਜ ਕੇ ਕਰ ਸਕਦਾ।
ਕਿਉਂ ਕੰਡਿਆਂ ਦੇ ਨਾਲ ਭਰੀਆਂ, ਕਿਉਂ ਕੰਡਿਆਂ ਦੇ ਨਾਲ ਭਰੀਆਂ ਸਾਡੀਆਂ ਰਾਵਾਂ ਨੇ? ਇਹ ਕਿਸ ਜਨਮ ਦੀਆਂ ਰੱਬਾ ਦਸ ਸਜ਼ਾਵਾਂ ਨੇ? ਇਹ ਕਿਸ ਜਨਮ ਦੀਆਂ ਰੱਬਾ ਦਸ ਸਜ਼ਾਵਾਂ ਨੇ?